ਪਾਕਿਸਤਾਨ ਦੀਆਂ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਬੀਐਸਐਫ ਤੇ ਪੰਜਾਬ ਪੁਲਿਸ ਲਗਾਤਾਰ ਸਫਲ ਕਰਦੀ ਆ ਰਹੀ ਹੈ ਇਸੇ ਲੜੀ ਦੇ ਵਿੱਚ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਸਵੇਰੇ ਜਿਹੜੇ ਬੀਐਸਐਫ ਦੇ ਜਵਾਨ ਆ ਉਹ ਆਪਣੇ ਬਾਰਡਰ ਦੇ ਉੱਤੇ ਪੂਰੀ ਤਰ੍ਹਾਂ ਲੱਡ ਤੇ ਸਤਰਕ ਸੀ ਉਹਨਾਂ ਨੂੰ ਇੱਕ ਡਰੋਨ ਦੀ ਆਵਾਜ਼ ਸੁਣਾਈ ਦਿੱਤੀ ਇਸੇ ਦੌਰਾਨ ਜਿਹੜੇ ਕੁਪਮੈਂਟ ਬਾਰਡਰ ਦੇ ਉੱਤੇ ਮਾਡਰਨਾਈਜ਼ ਲੱਗੇ ਹੋਏ ਇਹਨੇ ਉਹ ਆਨ ਹੋ ਗਏ ਕਿ ਜਿਹੜਾ ਡਰੋਨ ਹੈ ਉਹ ਤਾਰਾਂ ਤੋਂ ਪਾਰ ਮਤਲਬ ਕਿ ਜਿਹੜੀ ਭਾਰਤੀ ਖੇਤਰ ਆ ਤੇ ਤਾਰਾਂ ਤੋਂ ਕਰਾਸ ਇਹ ਡਰੋਨ ਡਿੱਗ ਗਿਆ ਤੇ ਜਦੋਂ ਸਰਚ ਆਪਰੇਸ਼ਨ ਕੀਤਾ ਗਿਆ ਤੇ ਇੱਕ ਡਰੋਨ DJI ਮੈਟ੍ਰਿਕਸ ਤੇ ਨਾਲ ਹੈਰੋਨ ਰਿਕਵਰ ਹੋਈ ਜਿਹਦਾ ਵજન ਕਰਨ ਤੇ ਜਿਹੜੀ 502 ਗ੍ਰਾਮ ਹੋਈ ਆ ਇਸ ਦਾ ਜਿਹੜਾ ਥਾਣੇ ਆਪਣਾ ਖੇਮ ਕਰਨ ਦੇ ਵਿਖੇ ਐਫ ਆਈ ਆਰ ਨੰਬਰ 22 ਅੰਡਰ ਸੈਕਸ਼ਨ 21 ਸੀ 10 11 12 에어ਪ੍ਰੋਪਟ ਕੈਸ ਰਜਿਸਟਰ ਕਰ ਲਿਆ ਮੈਂ ਇਥੇ ਦੱਸਣਾ ਚਾਹਾਂਗਾ ਕਿ ਲਗਾਤਾਰ ਜਿਹੜੀ ਆ ਪਾਕਿਸਤਾਨ ਵੱਲੋਂ ਡਰੋਨ ਗਤੀਵਿਧੀਆਂ ਉਹਨਾਂ ਨੂੰ ਤੇਜ਼ ਕੀਤਾ ਗਿਆ ਤੇ ਪਰ ਮੈਂ ਇਥੇ ਇਹ ਵੀ ਦੱਸਣਾ ਚਾਹੁੰਦਾ ਕਿ ਪੰਜਾਬ ਪੁਲਿਸ ਤੇ ਬੀਐਸਐਫ ਹਰ ਤਰ੍ਹਾਂ ਨਾਲ ਬਾਰਡਰ ਦੇ ਉੱਤੇ ਸਤਾਰਕ ਤੇ ਚੱਕਨੀ ਆ ਅਸੀਂ ਜਿਹੜੀਆਂ ਇਹਨਾਂ ਦੀਆਂ ਗੈਰ ਕਾਨੂੰਨੀ ਗਤੀਵਿਧੀਆਂ ਇਹਨਾਂ ਨੂੰ ਸਫਲ ਨਹੀਂ ਹੋਣ ਦੇਦੇ ਤੇ ਹਰ ਰੋਜ਼ ਜਿਹੜੀ ਆ ਬਰਾਮਦਗੀ ਹੋ ਰਹੀ ਆ ਇਸੇ ਲੜੀ ਦੇ ਵਿੱਚ ਅੱਜ ਵੀ ਜਿਹੜੀ ਆ ਡਰੋਨ ਤੇ ਹਰੂੰਦੀ ਰਿਕਵਰੀ ਹੋ ਰਹੀ ਆ ਇਨਨੂੰ ਅਸੀਂ ਜਿਹੜਾ ਕਬਜ਼ੇ ਦੇ ਵਿੱਚ ਲੈ ਰਿਆ ਹਰ ਇੱਕ ਸੈਂਟੀਫਿਕ ਤਰੀਕੇ ਨਾਲ ਇਹਦੀ ਐਨਾਲਿਸਿਸ ਕਰਕੇ ਤੇ ਤਫਤੀਸ਼ ਕੀਤੀ ਜਾ ਰਹੀ ਹੈ ਜਿਹੜੇ ਇਸ ਗਤੀਵਿਧੀਆਂ ਦੇ ਵਿੱਚ ਸ਼ਾਮਲ ਦੋਸ਼ੀ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ